ਹਰ ਬੰਦੇ ਦੀ ਆਪਣੀ ਆਪਣੀ ਆਦਤ ਹੁੰਦੀ ਆ। ਕਿਸੇ ਨੂੰ ਕਿਸੇ ਤਰ੍ਹਾਂ ਦੀ ਆਦਤ ਹੁੰਦੀ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ ਆਦਤ ਹੁੰਦੀ ਆ। ਤੇ ਆਪਾਂ ਨੂੰ ਇਹ ਆਦਤ ਆ ਵੀ ਜਦੋਂ ਕਿਤੇ ਸ਼ਹਿਰ ਜਾਈਏ ਨਾ, ਤੇ ਆਪਾਂ ਇਹੀ ਵੇਖੀ ਜਾਣਾ ਹੁੰਦਾ ਵਾ ਵੀ ਜਿਹੜੇ ਸਾਡੇ ਪੰਜਾਬੀ ਆ, ਉਹਨਾਂ ਦਾ ਕਾਰੋਬਾਰ ਕਿੰਨਾ ਕੁ ਚੱਲਦਾ ਵਾ, ਉਹਨਾਂ ਦੀਆਂ ਰੇਹੜੀਆਂ ਤੇ ਕਿੰਨੇ ਕੁ ਗਾਹਕ ਆ ਤੇ ਬਈਆਂ ਦੀਆਂ ਰੇਹੜੀਆਂ ਤੇ ਕਿੰਨੇ ਕੁ ਗਾਹਕ ਆ। ਕੱਲ੍ਹ ਵੀ ਮੈਂ ਸ਼ਹਿਰ ਗਿਆ ਤੇ ਮੈਂ ਉੱਥੇ ਵੇਖਿਆ ਵੀ ਪੰਜਾਬੀਆਂ ਕੋਲ ਇੱਕ ਇੱਕ ਦੋ ਦੋ ਗਾਹਕ ਸੀ ਤੇ ਬਈਆਂ ਦੀ ਰੇਹੜੀ ਤੇ 20-20 ਗਾਹਕ ਖਲੋਤੇ ਸੀਗੇ ਪੰਜਾਬੀ। ਤੇ ਮੈਂ ਫਿਰ ਉੱਥੋਂ ਹਿਸਾਬ ਲਾਇਆ, ਮੈਂ ਕਿਹਾ ਵੀ ਪੰਜਾਬੀਆਂ ਨੂੰ ਆਦਤ ਪੈ ਗਈ ਆ ਬਈਆਂ ਕੋਲ ਜਾਣ ਦੀ, ਪੰਜਾਬੀ ਬਈਆਂ ਕੋਲ ਜਾਣਾ ਬੰਦ ਨਹੀਂ ਕਰ ਸਕਦੇ। ਤੇ ਇੱਕ ਦਿਨ ਉਹ ਵੀ ਆਊਗਾ ਜਿਸ ਦਿਨ ਲੀਡਰ ਸ਼ੀਡਰ, ਮੰਤਰੀ ਸਭ ਬਈਆਂ ਦੇ ਹੋਣਗੇ। ਘਰਾਂ ਦੇ ਵਿੱਚ ਵੜ ਕੇ ਛਿੱਤਰ ਮਾਰਿਆ ਕਰਨਗੇ ਪੰਜਾਬੀਆਂ ਨੂੰ ਬਈਏ, ਜੇ ਅਸੀਂ ਪੰਜਾਬੀ ਨਾ ਸੁਧਰੇ ਤੇ। ਇਹ ਗੱਲ ਯਾਦ ਰੱਖਿਓ।